ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਪਰਮ ਸਨਮਾਨਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪਬਲਿਕ ਹੌਲੀਡੇ ਨੂੰ ਮੁੱਖ ਰੱਖਦਿਆਂ ਸੁੰਦਰ ਦੀਵਾਨ ਸਜੇ। ਦੀਵਾਨਾਂ ਦੇ ਵਿੱਚ ਗੁਰੂ ਘਰ ਦੇ ਕੀਰਤਨੀਆਂ ਪਾਸੋਂ ਰਸ ਭਿੰਨੇ ਗੁਰਬਾਣੀ ਦੇ ਸ਼ਬਦ ਸਰਵਣ ਕੀਤੇ। 10-15 ਮਿੰਟ ਦੀ ਵਿਚਾਰ ਕਰਕੇ ਸਮਾਪਤੀ ਕਰਨੀ ਹੈ। ਗੁਰਫਤਿਹ ਦੇ ਨਾਲ ਸਾਂਝ ਪਾਈਏ, ਦੋਨੋਂ ਹੱਥ ਜੋੜ ਕੇ ਸੀਸ ਝੁਕਾ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਹੁਣਾਂ ਦੀ ਰਸਨਾ ਤੋਂ ਆਪ ਜੀ ਨੇ ਸ਼ਬਦ ਸਰਵਣ ਕੀਤੇ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਬਿਹਾਗੜੇ ਰਾਗ ਦੇ ਵਿੱਚ ਸ਼ਬਦ ਸੁਣਿਆ, ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ ਰਾਮ। ਗੱਲ ਰਸਨਾ ਦੀ ਹੈ, ਗੱਲ ਜੀਭ ਦੀ ਹੈ, ਜੋ ਆਪਾਂ ਨੂੰ ਸਤਿਗੁਰੂ ਮਹਾਰਾਜ ਨੇ ਇੰਦਰੇ ਪ੍ਰਾਪਤ ਕੀਤੇ ਆ। ਆਪਾਂ ਇੰਦਰੇ ਕੰਨ ਹੋ ਗਏ, ਨੱਕ ਹੋ ਗਿਆ, ਜੀਭ ਹੋ ਗਈ, ਪੈਰ, ਹੱਥ, ਜਿੰਨੇ ਵੀ ਸਰੀਰ ਤੇ ਇੰਦਰੇ ਆ ਨਾ, ਉਹਨਾਂ ਦੇ ਕੋਈ ਨਾ ਕੋਈ ਕਾਰਨ ਹੈ। ਇੰਦਰਿਆਂ ਤੋਂ ਕੰਮ ਕੀ ਲੈਣਾ ਹੈ? ਸਤਿਗੁਰੂ ਕਹਿੰਦੇ ਸਾ ਰਸਨਾ ਧੰਨ ਧੰਨ ਫੇਰ ਆ ਉਹ ਜੇ ਅਸੀਂ ਬਾਣੀ ਨੂੰ ਪੜ੍ਹਾਂਗੇ, ਉਚਾਰਨ ਕਰਾਂਗੇ, ਸ਼ੁੱਧ ਬਚਨ ਉਚਾਰਾਂਗੇ। ਮੇਰੀ ਜਿੰਦੜੀਏ ਗੁਣ ਗਾਵੈ ਹਰ ਪ੍ਰਭ ਕੇਰੇ ਰਾਮ। ਹੇ ਮੇਰੀ ਸੋਹਣੀ ਜਿੰਦੇ, ਉਹ ਜੀਭ ਭਾਗਾਂ ਵਾਲੀ ਮੁਬਾਰਕ ਹੈ ਜਿਹੜੀ ਸਦਾ ਪਰਮਾਤਮਾ ਦੇ ਗੁਣ ਗਾਉਂਦੀ ਹੈ, ਸਦਾ ਹੀ ਗੁਣ ਗਾਉਂਦੀ ਹੈ। ਜਿਨ ਜਿਹਵਾ ਦਿੱਤੀ ਬੋਲੇ ਤਾਤ, ਜਿਹੜੀ ਫਟਾਫਟ ਸ਼ਬਦਾਂ ਨੂੰ ਕਹਿੰਦੀ ਹੈ, ਬੋਲਦੀ ਹੈ, ਸਾ ਰਸਨਾ।
ਤੇ ਸ਼ਰਵਣ ਭਲੇ ਸੋਭਨੀਕ ਹੈ ਮੇਰੀ ਜਿੰਦੜੀਏ, ਹਰ ਕੀਰਤਨ ਸੁਣੈ ਹਰ ਤੇਰੇ ਰਾਮ। ਫਿਰ ਗੱਲ ਕੀਤੀ ਮਹਾਰਾਜ ਨੇ ਕੰਨਾਂ ਦੀ, ਜੀਭ ਕੰਨ, ਸ਼ਰਵਣ ਕਹਿੰਦੇ ਕੰਨਾਂ ਨੂੰ। ਹੇ ਮੇਰੀ ਇਹ ਸੋਹਣੀਏ ਜਿੰਦੇ ਪ੍ਰਭੂ, ਉਹ ਕੰਨ ਸੋਹਣੇ ਚੰਗੇ ਆ ਜਿਹੜੇ ਤੇਰੇ ਕੀਰਤਨ ਸੁਣਦੇ ਰਹਿੰਦੇ ਨੇ। ਮੇਰੀ ਸੋਹਣੀਏ ਜਿੰਦੇ, ਉਹ ਸਿਰ ਭਾਗਾਂ ਵਾਲੇ ਪਵਿੱਤਰ ਆ ਜਿਹੜੇ ਗੁਰੂ ਦੇ ਚਰਨਾਂ ਵਿੱਚ ਝੁਕਦੇ ਨੇ। ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲੱਗੈ ਗੁਰ ਪੈਰੇ ਰਾਮ। ਤੇ ਗੁਰੂ ਵਿਟਹੁ ਨਾਨਕ ਵਾਰਿਆ ਮੇਰੀ ਜਿੰਦੜੀਏ, ਜਨ ਹਰ ਨਾ ਹਰ ਹਰ ਨਾਮ ਚਤੇਰੇ ਰਾਮ। ਭਾਗਾਂ ਵਾਲੇ ਪਵਿੱਤਰ ਨੇ ਉਹ ਸਿਰ, ਉਹ ਸੀਸ ਜਿਹੜੇ ਗੁਰੂ ਦੇ ਅੱਗੇ ਝੁਕਦੇ ਨੇ। ਜਿਹੜਾ ਗੁਰੂ ਦੇ ਚਰਨਾਂ ਵਿੱਚ ਜਾ ਕੇ ਲੱਗਦਾ ਮੇਰੀ ਸੋਹਣੀ ਜਿੰਦੇ, ਉਸ ਗੁਰੂ ਤੋਂ ਕੁਰਬਾਨ ਬਲਿਹਾਰ ਜਾਈਏ, ਜਿਸ ਨੂੰ ਨਾਨਕ ਜੀ ਮਹਾਰਾਜ ਨੇ ਕਿਹਾ ਪਰਮਾਤਮਾ ਦਾ ਨਾਮ ਚੇਤੇ ਕਰਵਾਇਆ, ਦ੍ਰਿੜ ਕਰਵਾਇਆ ਹੈ। ਜਿਹੜਾ ਮਨੁੱਖ ਇਹ ਕਹਿ ਦੇਵੇ ਕਿ ਮੈਨੂੰ ਕੁਝ ਨਹੀਂ ਦਿੱਤਾ ਪਰਮੇਸ਼ਰ ਨੇ, ਪਰਮਾਤਮਾ ਨੇ, ਉਹ ਆਪਣੇ ਸਰੀਰ ਵੱਲ ਜ਼ਰੂਰ ਝਾਤੀ ਮਾਰ ਲਵੇ ਕਿ ਜਿੰਨੇ ਸਰੀਰ ਵਿੱਚ ਇੰਦਰੇ ਆ ਨਾ, ਉਹ ਪਰਮੇਸ਼ਰ ਦੀਆਂ ਬਖਸ਼ਿਸ਼ਾਂ ਨੇ। ਜੋ ਕਦਮ ਕਦਮ ਪੈਰ ਚੱਲ ਕੇ ਆਉਂਦੇ ਨੇ ਗੁਰੂ ਦੇ ਦਰ ਤੇ, ਅੱਖਾਂ ਨਾਲ ਅਸੀਂ ਦਰਸ਼ਨ ਕਰਦੇ ਹਾਂ, ਕੰਨਾਂ ਨਾਲ ਸੁਣਦੇ ਹਾਂ, ਜੀਭ ਨਾਲ ਬੋਲਦੇ ਹਾਂ, ਇਹਨਾਂ ਦੇ ਸਾਰਿਆਂ ਦੇ ਇੰਦਰਿਆਂ ਦਾ ਕੋਈ ਨਾ ਕੋਈ ਕਾਰਨ ਹੈ ਨਾ। ਅਸੀਂ ਦੁਰਵਰਤੋਂ ਕਰਾਂਗੇ ਤੇ ਫਿਰ ਇਸ ਸੰਸਾਰ ਦੇ ਵਿੱਚ ਆਇਆ ਸਾਡਾ ਸਫਲਾ ਨਹੀਂ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਤੇ ਨੇਤਰ ਭਲੇ ਪਵਿੱਤਰ ਪਰਵਾਨ ਹੈ ਮੇਰੀ ਜਿੰਦੜੀਏ, ਜੋ ਸਾਧੂ ਸਤਿਗੁਰ ਦੇਖੈ ਰਾਮ। ਹੇ ਮੇਰੀ ਸੋਹਣੀਏ ਜਿੰਦੇ, ਉਹ ਅੱਖਾਂ ਭਲੀਆਂ ਨੇ, ਸਫਲ ਹਨ ਜੋ ਗੁਰੂ ਦਾ ਦਰਸ਼ਨ ਕਰਦੀਆਂ ਰਹਿੰਦੀਆਂ ਨੇ। ਉਹ ਹੱਥ ਵੀ ਪਵਿੱਤਰ ਹੈ ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਲਿਖਦੇ ਰਹਿੰਦੇ ਨੇ। ਗੁਰਬਾਣੀ ਦੀਆਂ ਪੋਥੀਆਂ ਲਿਖਣੀਆਂ, ਜਿਵੇਂ ਗੁਰੂ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਤੋਂ, ਭਾਈ ਮਣੀ ਸਿੰਘ ਜੀ ਤੋਂ, ਉਹ ਹਸਤ ਉਹ ਪ੍ਰਵਾਨ ਹੋ ਗਏ ਨਾ, ਉਹ ਸੋਭਨੀਕ ਹੋ ਗਏ ਜਿਨ੍ਹਾਂ ਨੇ ਗੁਰੂ ਦੇ ਬਾਣੀ, ਭਾਵੇਂ ਸ਼ਬਦ ਕਾਪੀ ਲੈ ਲਓ, ਵਾਹਿਗੁਰੂ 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 ਉਚਾਰਨ ਕਰੀਏ, ਸ਼ਬਦ ਲਿਖਤੀ ਰੂਪ ਦੇ ਵਿੱਚ ਹੋ ਗਿਆ ਨਾ। ਪਰ ਵਾਹਿਗੁਰੂ ਜਿਹੜਾ ਸ਼ਬਦ ਹੈ ਉਹ ਚੌਂ ਯੁੱਗਾਂ ਦਾ ਹੈ। ਵਾਵਾ ਇੱਕ ਯੁੱਗ ਦਾ, ਹਾਹਾ ਗੱਗਾ ਰਾਰਾ। ਇਹਨੂੰ ਛੋਟਾ ਸ਼ਬਦ ਕਹਿਣ ਵਿੱਚ ਵਾਹਿਗੁਰੂ ਫਟਾਫਟ ਆਪਾਂ ਕਹਿ ਦਿੰਦੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਅਚਰਜ ਸ਼ਬਦ ਹੈ, ਹੈਰਾਨਗੀ ਕਰਨ ਵਾਲਾ ਵੀ ਵਾਹਿਗੁਰੂ ਤੇਰਾ ਸਭ ਸਦਕਾ, ਤੇਰਾ ਹੀ ਕੀਤਾ ਹੋਇਆ ਹੈ। ਸੰਸਾਰ ਵਿੱਚ ਆਪਾਂ ਉਸ ਪਰਮੇਸ਼ਰ ਦੇ ਕੌਤਕਾਂ ਤੋਂ ਬਲਹਾਰ ਵਾਰਨੇ ਕੁਰਬਾਨ ਜਾਈਏ। ਜਿਹੜੀ ਚੀਜ਼ ਦੇਖੀ ਦੀ ਆ ਵੀ ਵਾਹ ਵੀ ਤੇਰੇ ਸਦਕੇ, ਪਰਮੇਸ਼ਰ ਹੈ, ਇਹ ਸਭ ਤੋਂ ਵੱਡਾ ਹੈ। ਵੇਖੋ ਸੈੱਲ ਪਹਾੜ, ਇਹਨਾਂ ਦੀ ਵੀ ਜਿੰਦ ਹੈ, ਜਾਨ ਹੈ, ਇਹ ਵੀ ਇੱਕ ਜੂਨੀ ਹੈ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਗਜਾ ਗਜਾਂ ਦੇ ਸੱਪ ਗਡੋਏ, ਇਹ ਸਾਰੀਆਂ ਜੂਨਾਂ ਨੇ। ਇਹ ਪਰਮੇਸ਼ਰ ਦੇ ਕੌਤਕ ਹੈ। ਮਿੱਟੀ ਦੇ ਵਿੱਚ ਰਹਿਣ ਵਾਲੇ ਜੀਵ ਜਿੰਨੇ ਵੀ ਹੈ, ਉਹ ਸਾਰਿਆਂ ਦੇ ਵਿੱਚ ਪਰਮੇਸ਼ਰ ਦੀ ਜੋਤ ਹੈ, ਪਰਮੇਸ਼ਰ ਵਰਤ ਰਿਹਾ।
ਜਿਵੇਂ ਪਹਿਲਾਂ ਸ਼ਬਦ ਲਾਇਆ ਭਾਈ ਸਾਹਿਬ ਨੇ, ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਸਾਰੇ ਹਿਰਦਿਆਂ 'ਚ ਪਰਮੇਸ਼ਰ ਹੀ ਬੋਲ ਰਿਹਾ ਹੈ। ਕਰਨ ਕਰਾਵਨ ਹਾਰ ਪਰਮੇਸ਼ਰ ਹੀ ਹੈ। ਆਪਾਂ ਸਤਿਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ, ਪਰਮੇਸ਼ਰ ਦੀ ਦਿੱਤੀ ਹੋਈ ਦਾਤ ਹੈ ਜਿਹੜਾ ਚੱਲ ਕੇ ਕਦਮਾਂ ਦੇ ਨਾਲ ਆਏ ਹਾਂ। ਕੋਈ ਮਨੁੱਖ ਇਹ ਨਹੀਂ ਕਹਿ ਸਕਦਾ ਕਿ ਮੈਂ ਆਪਣੇ ਆਪ ਆਇਆ, ਮੈਂ ਬਾਣੀ ਪੜ੍ਹਦਾ ਹਾਂ, ਮੈਂ ਕੀਰਤਨ ਕਰਦਾ, ਮੈਂ ਗੁਰਬਾਣੀ ਦੀ ਕਥਾ ਕਰਦਾ। ਇਹ ਪਰਮੇਸ਼ਰ ਰਸਨਾ ਤੇ ਬੈਠਾ। ਆਪ ਜੀ ਨੇ ਸ਼ਬਦ ਸੁਣੇ, ਜੇ ਰਸਨਾ ਤੇ ਸਤਿਗੁਰੂ ਪਰਮੇਸ਼ਰ ਬੈਠਾ ਹੈ, ਪਰਮੇਸ਼ਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਗਾਇਆ ਜਾਣਾ। ਤੇ ਜੇ ਪਰਮੇਸ਼ਰ ਚਾਹੇ ਤੇ ਗੂੰਗਿਆਂ ਤੋਂ ਅਰਥ ਵੀ ਕਰਵਾ ਦਿੰਦੇ ਨੇ। ਇਸ ਕਰਕੇ ਸਤਿਗੁਰੂ ਮਹਾਰਾਜ ਨੇ ਜਿੰਨੇ ਵੀ ਸਾਨੂੰ ਇੰਦਰੇ ਦਿੱਤੇ ਆ ਨਾ ਜਿੰਦੇ, ਉਸ ਮਨੁੱਖ ਦੇ ਉਹ ਪੈਰ ਸਦਾ ਪੂਜੇ ਜਾਂਦੇ ਆ ਜਿਹੜੇ ਪੈਰ ਧਰਮ ਦੇ ਰਾਹ ਤੇ ਤੁਰਦੇ ਆ। ਮੇਰੀ ਸੋਹਣੀ ਜਿੰਦੇ, ਨਾਨਕ ਮਹਾਰਾਜ ਕਹਿੰਦੇ ਉਹਨਾਂ ਵਡਭਾਗੀ ਮਨੁੱਖਾਂ ਤੋਂ ਕੁਰਬਾਨ ਜਾਣੇ ਜਿਹੜੇ ਪ੍ਰਮਾਤਮਾ ਦਾ ਨਾਮ ਸੁਣ ਕੇ ਨਾਮ ਨੂੰ ਮੰਨਦੇ ਆ, ਹਿਰਦੇ 'ਚ ਵਸਾਉਂਦੇ ਆ, ਜੀਵਨ ਆਧਾਰ ਬਣਾ ਲੈਂਦੇ ਨੇ। ਤੇ ਫਿਰ ਸਤਿਗੁਰੂ ਫਰਮਾਨ ਕਰਦੇ ਨੇ, ਧਰਤ ਪਤਾਲ ਆਕਾਸ਼ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ। ਹੁਣ ਮਹਾਰਾਜ ਕਹਿੰਦੇ ਧਰਤੀ ਪਤਾਲ ਆਕਾਸ਼ ਜਿਹੜੇ ਹਰੇਕ ਪਰਮਾਤਮਾ ਦਾ ਨਾਮ ਸਿਮਰ ਰਿਹਾ, ਹਰੇਕ ਸੋਹਣੀ ਜਿੰਦੇ ਹਵਾ ਪਾਣੀ ਅੱਗ ਹਰੇਕ ਤੱਤ ਵੀ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾ ਰਿਹਾ। ਪੌਣ ਪਾਣੀ ਬੈਸੰਤਰੋ ਮੇਰੀ ਜਿੰਦੜੀਏ, ਨਿਤ ਹਰ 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 ਜਸ ਗਾਵੈ ਰਾਮ। ਵਣ ਤ੍ਰਿਣ ਸਭ ਆਕਾਰ ਹੈ ਮੇਰੀ ਜਿੰਦੜੀਏ, ਮੁਖ ਹਰ ਹਰ ਨਾਮ ਧਿਆਵੈ ਰਾਮ। ਨਾਨਕ ਤੇ ਹਰ ਦਰ ਪੈ ਨਾਇਆ ਮੇਰੀ ਜਿੰਦੜੀਏ, ਜੋ ਗੁਰਮੁਖ ਭਗਤ ਮਨ ਲਾਵੈ ਰਾਮ। ਕਹਿੰਦੇ ਹਰੇਕ ਤੱਤ ਪਰਮਾਤਮਾ ਦੀ ਸਿਫਤ ਕਰਦਾ ਹੈ, ਸਲਾਹ ਕਰਦਾ ਹੈ। ਜੰਗਲ ਘਾਹ ਇਹ ਸਾਰਾ ਦਿਸਦਾ ਸੰਸਾਰ ਜਿਹੜਾ ਆਪਣੇ ਮੂੰਹ ਨਾਲ ਹਰੇਕ ਹੀ ਪਰਮਾਤਮਾ ਦਾ ਨਾਮ ਜਪ ਰਿਹਾ। ਜਿਵੇਂ ਮਹਾਰਾਜ ਨੇ ਉਚਾਰਨ ਕੀਤਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ ਰਹਾਉ। ਸਤਿਗੁਰੂ ਨੇ ਫਰਮਾਨ ਕੀਤਾ ਹੈ ਕਿ ਜਿਹੜਾ ਧਰਤ ਆਕਾਸ਼ ਪਤਾਲ ਸਾਰਾ ਕੁਛ ਥਾਲ ਹੈ, ਹਵਾ ਜਿਹੜੀ ਚੌਰ ਸਭ ਕਰਦੀ ਹੈ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਆਪਣੇ ਮੂੰਹ ਨਾਲ ਹਰੇਕ ਪ੍ਰਮਾਤਮਾ ਦਾ ਨਾਮ ਜਪ ਰਿਹਾ ਹੈ। ਸੋਹਣੀ ਜਿੰਦੇ ਜਿਹੜਾ ਜਿਹੜਾ ਜੀਵ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੀ ਭਗਤੀ 'ਚ ਆਪਣਾ ਜੋ ਮਨ ਨੂੰ ਜੋੜਦਾ ਭਾਈ, ਉਹ ਸਾਰੇ ਪਰਮਾਤਮਾ ਦੇ ਦਰ ਤੇ ਸਤਿਕਾਰੇ ਜਾਂਦੇ ਨੇ, ਕਬੂਲੇ ਜਾਂਦੇ ਨੇ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਸੱਜਣ ਸੱਚਾ ਪਾਤਿ ਸਾਹੁ, ਸਿਰ ਸਾਹਾਂ ਦਾ ਸਾਹੁ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੁ। ਸਭਨਾ ਦਾ ਰਾਖਾ, ਹਰ ਇੱਕ ਨੂੰ ਸਵਾਸ ਬਖਸ਼ਿਸ਼ ਕੀਤੇ ਨੇ ਤੇ ਸੱਚਾ ਪਾਤਸ਼ਾਹ ਵੱਡਾ ਮਾਲਕ ਹੈ। ਉਂਝ ਤਾਂ ਆਪਾਂ ਇੱਕ ਸਾਖੀ ਛੋਟੀ ਜਿਹੀ ਕਰਕੇ ਸਮਾਪਤੀ ਕਰੀਏ। ਉਂਝ ਤਾਂ ਸਤਿਗੁਰੂ ਸੱਚਾ ਪਾਤਸ਼ਾਹ ਕੀ ਹੈ, ਉਂਝ ਤਾਂ ਜਹਾਂਗੀਰ ਬਾਦਸ਼ਾਹ ਨੂੰ ਸਿੱਖ ਧਰਮ ਦੀਆਂ ਕਈ ਗੱਲਾਂ ਚੰਗੀਆਂ ਨਹੀਂ ਸੀ ਲੱਗਦੀਆਂ, ਪਰ ਇੱਕ ਗੱਲ ਉਹਨੂੰ ਬਹੁਤ ਚੁੱਭਦੀ ਸੀ ਕਿ ਛੇਵੇਂ ਗੁਰੂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸਿੱਖ ਸੱਚਾ ਪਾਤਸ਼ਾਹ ਕਿਉਂ ਕਹਿੰਦੇ ਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ। ਤੇ ਉਸ ਨੇ ਇੱਕ ਵਾਰ ਨਾ ਗੁਰੂ ਮਹਾਰਾਜ ਨੇ ਇਸ ਬਾਰੇ ਪੁੱਛਿਆ ਕਿ ਗੁਰੂ ਜੀ ਨੇ ਕਿਹਾ ਕਿ ਸਮਾਂ ਆਉਣ ਤੇ ਉਸ ਦਾ ਉੱਤਰ ਤੈਨੂੰ ਆਪਣੇ ਆਪ ਹੀ ਮਿਲ ਜਾਣਾ ਭਾਈ। ਪੁੱਛਦਾ ਰਿਹਾ, ਮਹਾਰਾਜ ਨੂੰ ਸੱਚਾ ਪਾਤਸ਼ਾਹ ਕਿਉਂ ਕਹਿੰਦੇ? ਬਾਦਸ਼ਾਹ ਤੇ ਪਾਤਸ਼ਾਹ 'ਚ ਫਰਕ ਹੈ। ਉਸ ਵੇਲੇ ਦਾ ਚੁੱਪ ਕਰ ਰਿਹਾ ਬਾਦਸ਼ਾਹ, ਅੰਦਰੋਂ ਅੰਦਰ ਉਸ ਨੂੰ ਇਹ ਗੱਲ ਬੜੀ ਰੜਕਦੀ ਰਹੀ ਕਿ ਮੈਂ ਸਾਰੇ ਹਿੰਦੁਸਤਾਨ ਦਾ ਮਾਲਕ ਹਾਂ, ਮੈਨੂੰ ਤਾਂ ਲੋਕੀ ਬਾਦਸ਼ਾਹ ਕਹਿਣ, ਪਰ ਇਹ ਇੱਕ ਫਕੀਰ ਦੀ ਗੱਦੀ ਤੇ ਬੈਠਣ ਵਾਲਾ ਆਪ ਨੂੰ ਸੱਚਾ ਪਾਤਸ਼ਾਹ ਕਹਿੰਦੇ, ਇਸ ਦਾ ਮਤਲਬ ਅਸੀਂ ਝੂਠੇ ਪਾਤਸ਼ਾਹ ਹਾਂ, ਬਾਦਸ਼ਾਹ ਹਾਂ। ਸੋਚਦਾ ਸੀ ਜਹਾਂਗੀਰ ਬਾਦਸ਼ਾਹ, ਮਨ ਦੇ ਵਿੱਚ ਸੀ ਇਹ। ਫਿਰ ਕੀ ਹੋਇਆ, ਇਹ ਸੰਸਾ ਨਿਵਰਤ ਹੋਣਾ ਜਦੋਂ ਗੁਰੂ ਸਾਹਿਬ ਕਹਿੰਦੇ ਤੈਨੂੰ ਆਪਣੇ ਆਪ ਪਤਾ ਲੱਗ ਜਾਏਗਾ। ਇੱਕ ਵਾਰ ਆਗਰੇ ਦੇ ਨੇੜੇ ਜੰਗਲ ਵਿੱਚ ਜਹਾਂਗੀਰ ਅਤੇ ਗੁਰੂ ਸਾਹਿਬ ਸ਼ਿਕਾਰ ਖੇਡਣ ਗਏ ਇਕੱਠੇ। ਗਰਮੀਆਂ ਦੀ ਦੁਪਹਿਰ ਸੀ, ਆਰਾਮ ਕਰਨ ਲਈ ਗੁਰੂ ਸਾਹਿਬ ਜਹਾਂਗੀਰ ਆਪਣੇ ਵੱਖ-ਵੱਖ ਤੰਬੂਆਂ 'ਚ ਚਲੇ ਗਏ ਦੁਪਹਿਰ। ਤੇ ਆਗਰੇ 'ਚ ਇੱਕ ਗੁਰੂ ਦਾ ਸਿੱਖ ਘਾਹ ਵੇਚ ਕੇ ਗੁਜ਼ਾਰਾ ਕਰਦਾ ਸੀ। ਉਹਨੇ ਘਾਹ ਵੱਢਣਾ, ਇਕੱਠਾ ਕਰਨਾ ਤੇ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਨਾ। ਤੇ ਉਸਨੇ ਛੇਵੇਂ ਪਾਤਸ਼ਾਹ ਮਹਾਰਾਜ ਅੱਗੇ ਦਰਸ਼ਨ ਨਹੀਂ ਸੀ ਕੀਤੇ ਕਦੇ ਵੀ। ਉਹਨੂੰ ਦਰਸ਼ਨਾਂ ਦੀ ਤਾਂਘ ਸੀ ਵੀ ਮੈਂ ਗੁਰੂ ਦੇ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਾਂ, ਪਰ ਉਸ ਦੇ ਅੰਦਰ ਗੁਰੂ ਸਾਹਿਬ ਦੇ ਦਰਸ਼ਨਾਂ ਦੀ ਲਾਲਸਾ ਜਿਹੜੀ ਉਹ ਬੜੀ ਸੀ। ਜਦੋਂ ਉਸਨੇ ਸੁਣਿਆ ਕਿ ਗੁਰੂ ਸਾਹਿਬ ਨੇ ਜੰਗਲ ਵਿੱਚ ਆ ਰਹੇ ਨੇ ਤੇ ਉਸਨੇ ਚਾਅ ਚੜ੍ਹ ਗਿਆ, ਉਹਨੂੰ ਖੁਸ਼ੀ ਹੋ ਗਈ, ਅੱਜ ਦਰਸ਼ਨ ਜ਼ਰੂਰ ਹੋਣਗੇ। ਉਸਨੇ ਗੁਰੂ ਸਾਹਿਬ ਦੇ ਘੋੜੇ ਲਈ ਨਾ ਸੋਹਣਾ ਸੋਹਣਾ ਘਾਹ ਇਕੱਠਾ ਕੀਤਾ ਤੇ ਟਕਾ ਵੀ ਇੱਕ ਆਪਣੇ ਬੋਝੇ 'ਚ ਪਾ ਲਿਆ, ਜੇਬ 'ਚ ਪਾ ਲਿਆ, ਕਹਿਣ ਦਾ ਭਾਵ 2 ਪੈਸੇ ਜੋ ਉਸ ਕੋਲੇ ਸੀ, ਮੱਥਾ ਟੇਕਣ ਲਈ ਕਿ ਦਰਸ਼ਨਾਂ ਲਈ ਤੁਰ ਪਿਆ। ਘਾਹ ਦੀ ਪੰਡ ਸਿਰ ਤੇ ਚੱਕ ਲਈ, ਹੁਣ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ। ਤੰਬੂਆਂ ਦੇ ਨੇੜੇ ਜਾ ਕੇ ਨਾ ਉਸਨੇ ਇੱਕ ਸਿਪਾਹੀ ਨੂੰ ਸੱਚੇ ਪਾਤਸ਼ਾਹ ਦਾ ਤੰਬੂ ਪੁੱਛਿਆ, ਪਹਿਰੇਦਾਰਾਂ ਨੂੰ। ਤੇ ਸਿਪਾਹੀ ਸੱਚਾ ਪਾਤਸ਼ਾਹ ਸ਼ਬਦ ਸੁਣ ਕੇ ਨਾ ਪਹਿਲਾਂ ਤਾਂ ਹੈਰਾਨ ਹੋਇਆ ਵੀ ਸੱਚਾ ਪਾਤਸ਼ਾਹ ਕਿਹਨੂੰ ਕਹਿੰਦਾ ਇਹ ਘਾਹੀ। ਫਿਰ ਉਸਨੇ ਜਹਾਂਗੀਰ ਦੇ ਤੰਬੂ ਵੱਲ ਇਸ਼ਾਰਾ ਕਰ ਦਿੱਤਾ ਕਿ ਉਹ ਜਿਹੜਾ ਤੰਬੂ ਦੇਖਦਾ ਉਹ ਸੱਚੇ ਪਾਤਸ਼ਾਹ ਦਾ ਹੈ। ਹੁਣ ਸੱਚਾ ਪਾਤਸ਼ਾਹ ਤੇ ਬਾਦਸ਼ਾਹ 'ਚ ਫਰਕ ਹੈ। ਸਿੱਖ ਘਾਹ ਦੀ ਪੰਡ ਸਮੇਤ ਤੰਬੂ ਅੰਦਰ ਗਿਆ, ਜਾਣਾ ਚਾਹੁੰਦਾ ਸੀ ਵੀ ਮੈਂ ਇਹ ਘਾਹ ਵੀ ਮੱਥਾ ਟੇਕਾਂਗਾ ਘੋੜਿਆਂ ਵਾਸਤੇ ਤੇ ਜਿਹੜੇ 2 ਟਕੇ ਉਹ ਵੀ ਰੱਖਾਂਗਾ ਮਹਾਰਾਜ ਦੇ ਚਰਨਾਂ 'ਚ। ਪਰ ਬਾਹਰ ਖੜਾ ਪਹਿਰੇਦਾਰ ਸਿਪਾਹੀ ਪੰਡ ਬਾਹਰ ਰੱਖ ਕੇ ਅੰਦਰ ਜਾਣ ਲਈ ਜ਼ੋਰ ਲਾ ਰਿਹਾ ਵੀ ਪੰਡ ਜਿਹੜੀ ਘਾਹ ਦੀ ਏ ਬਾਹਰ ਰੱਖ ਤੇ ਤੂੰ ਚਲਾ ਜਾ।
ਪੰਡ ਬਾਹਰ ਰੱਖ ਕੇ ਅੰਦਰ ਜਾਣ ਲਈ ਜ਼ੋਰ ਲਾਇਆ। ਸਿੱਖ ਕਹਿੰਦਾ ਘਾਹ ਹੀ ਤਾਂ ਮੈਂ ਭੇਟਾ ਕਰਨਾ ਹੈ, ਪਰ ਸਿਪਾਹੀ ਮੰਨਦਾ ਹੀ ਨਹੀਂ ਸੀ। ਉਹਨਾਂ ਦੋਹਾਂ ਦੀ ਗੱਲਬਾਤ ਅੰਦਰ ਬੈਠਾ ਜਹਾਂਗੀਰ ਸੁਣ ਰਿਹਾ ਸੀਗਾ, ਤੰਬੂ ਵਿੱਚ ਬੈਠਾ ਦੇਖ ਰਿਹਾ ਸੀ, ਸੁਣ ਰਿਹਾ ਸੀ। ਉਸਨੇ ਸਿੱਖ ਨੂੰ ਉਸੇ ਤਰ੍ਹਾਂ ਅੰਦਰ ਭੇਜਣ ਲਈ ਸਿਪਾਹੀ ਨੂੰ ਕਹਿ ਦਿੱਤਾ। ਸਿੱਖ ਨੇ ਅੰਦਰ ਜਾ ਕੇ ਘਾਹ ਇੱਕ ਪਾਸੇ ਰੱਖ ਕੇ ਬਾਦਸ਼ਾਹ ਅੱਗੇ ਟਕਾ ਮੱਥਾ ਟੇਕਿਆ ਤੇ ਪਿਆਰ ਤੇ ਸਰਧਾ ਨਾਲ ਹੱਥ ਜੋੜ ਕੇ ਉਹ ਘਾਹੀ ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ, ਦਰਸ਼ਨਾਂ ਦੀ ਬੜੀ ਦੇਰ ਦੀ ਲਾਲਸਾ ਸੀ, ਬੜੀ ਮਿਹਰ ਹੋਈ ਹੈ, ਦਰਸ਼ਨ ਦਿੱਤੇ ਹੈ, ਹੁਣ ਕਿਰਪਾ ਕਰੋ ਮੇਰਾ ਜਨਮ ਮਰਨ ਦਾ ਜਿਹੜਾ ਗੇੜ ਆ ਉਹ ਕੱਟ ਦਿਓ। ਸੱਚਾ ਪਾਤਸ਼ਾਹ ਸ਼ਬਦ ਸੁਣ ਕੇ ਜਹਾਂਗੀਰ ਝੱਟ ਸਮਝ ਗਿਆ ਕਿ ਇਹ ਸਿੱਖ ਗੁਰੂ ਹਰਗੋਬਿੰਦ ਸਾਹਿਬ ਨੂੰ ਮਿਲਣ ਆਇਆ। ਪਹਿਲਾਂ ਕਿਤੇ ਦਰਸ਼ਨ ਨਹੀਂ ਕੀਤੇ ਹੋਣੇ, ਇਸ ਲਈ ਮੈਨੂੰ ਗੁਰੂ ਸਮਝ ਰਿਹਾ। ਪਰ ਸਿੱਖ ਦਾ ਪਿਆਰ ਤੇ ਸਰਧਾ ਭਰੀ ਬੇਨਤੀ ਨੂੰ ਬਾਦਸ਼ਾਹ ਤੇ ਬੜਾ ਪ੍ਰਭਾਵ ਪਿਆ। ਉਸਨੇ ਕਿਹਾ, ਸਿੱਖਾ, ਮੈਂ ਤੇਰੇ ਤੇ ਬਹੁਤ ਖੁਸ਼ ਹਾਂ, ਮੈਂ ਸਾਰੇ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ ਹਾਂ, ਜੋ ਤੂੰ ਮੂੰਹੋਂ ਮੰਗੇ ਮੈਂ ਦੇਣ ਲਈ ਤਿਆਰ ਹਾਂ, ਪਰ ਜੇ ਤੂੰ ਕਹੇ ਕਿ ਮੈਨੂੰ ਜਨਮ ਮਰਨ ਮੇਰਾ ਗੇੜ ਕੱਟ ਦਿਓ, ਮੁਕਤੀ ਦੇ ਦਿਓ, ਮੁਕਤੀ ਦੇ ਦਾਤੇ ਦਾ ਤੰਬੂ ਅਗਲੇ ਪਾਸੇ ਹੈ। ਜਹਾਂਗੀਰ ਬਾਦਸ਼ਾਹ ਨੂੰ ਬੋਲਣਾ ਪਿਆ, ਇਹ ਜਨਮ ਮਰਨ ਦੀਆਂ ਗੱਲਾਂ ਐਵੇਂ ਹਨ, ਤੂੰ ਛੱਡ ਦੇ। ਕਹਿੰਦਾ ਸਿੱਖ ਨੂੰ ਅੰਦਰ ਆਉਣ ਦੇ ਸਮੇਂ ਕੁਝ ਥੋੜ੍ਹਾ ਜਿਹਾ ਭਰਮ ਮਹਿਸੂਸ ਪਹਿਲਾਂ ਹੀ ਹੋ ਗਿਆ ਸੀ, ਤੇ ਜਦ ਉਸ ਜਹਾਂਗੀਰ ਨੇ ਸ਼ਬਦ ਸੁਣਿਆ ਤੇ ਝੱਟ ਬੋਲ ਉੱਠਿਆ, ਉਹ ਮੈਂ ਭੁੱਲ ਗਿਆ, ਮੈਂ ਤਾਂ ਸੱਚਾ ਪਾਤਸ਼ਾਹ ਨੂੰ ਮਿਲਣਾ ਸੀ। ਸੱਚਾ ਪਾਤਸ਼ਾਹ ਜਨਮ ਮਰਨ ਦਾ ਗੇੜ ਮਿਟਾ ਸਕਦਾ ਹੈ, ਉਹੀ ਇਹ ਲੋਕ ਅਤੇ ਅਗਲੇ ਲੋਕ ਪਰਲੋਕ ਦੇ ਵਿੱਚ ਅਸਲੀ ਮਾਲਕ ਹੈ। ਸਿੱਖ ਕਹੀ ਗਿਆ, ਬਾਦਸ਼ਾਹ, ਮੈਂ ਇਸ ਦੁਨੀਆ ਦੇ ਪਦਾਰਥਾਂ ਨੂੰ ਕੀ ਕਰਨਾ ਹੈ, ਇਹਨਾਂ ਦਾ ਮਨ ਭਟਕਣਾ ਹੋਰ ਵੱਧਦੀ ਹੈ, ਸੱਚਾ ਸੁੱਖ ਤਾਂ ਪ੍ਰਭੂ ਦੇ ਨਾਮ ਦੇ ਵਿੱਚ ਹੈ ਭਾਈ। ਇਹ ਕਹਿ ਲਈਏ ਕਿ ਸਿੱਖ ਨੇ ਬਾਦਸ਼ਾਹ ਅੱਗੋਂ ਟਕਾ ਵੀ ਚੱਕ ਲਿਆ ਤੇ ਘਾਹ ਦੀ ਪੰਡ ਵੀ ਚੱਕ ਲਈ। ਕਹਿੰਦਾ ਜਦੋਂ ਤੂੰ ਜਨਮ ਮਰਨ ਨਹੀਂ ਕੱਟ ਸਕਦਾ, ਫਿਰ ਤੂੰ ਬਾਦਸ਼ਾਹ ਵੀ ਕਿਹੜਾ, ਤੇ ਪਾਤਸ਼ਾਹ ਤੋਂ ਬਣਨਾ ਔਖਾ ਹੀ ਹੈ। ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਝੁਕ ਗਿਆ, ਘਾਹ ਦੀ ਪੰਡ ਚੱਕ ਲਈ, ਬਾਹਰ ਆ ਗਿਆ। ਬਾਹਰ ਸਿਪਾਹੀ ਨੇ ਘਾਹ ਦੇਣ ਲਈ ਬੜਾ ਜ਼ੋਰ ਲਾਇਆ, ਪਰ ਸਿੱਖ ਨੇ ਇਹ ਨਹੀਂ ਸੁਣਿਆ ਕਿ ਉਹ ਸਿੱਧਾ ਸੜਕੋਂ ਪਾਰ ਸੱਚੇ ਪਾਤਸ਼ਾਹ ਦੇ ਤੰਬੂ ਵੱਲ ਚਲਾ ਗਿਆ ਤੇ ਮਹਾਰਾਜ ਦੇ ਚਰਨਾਂ 'ਚ ਜਾ ਕੇ ਝੁਕ ਗਿਆ। ਮਹਾਰਾਜ ਨੇ ਅਸ਼ੀਰਵਾਦਾਂ ਦਿੱਤੀਆਂ। ਇਹ ਹੁੰਦੇ ਸੱਚੇ ਪਾਤਸ਼ਾਹ ਜੋ ਜਨਮ ਮਰਨ ਦਾ ਗੇੜ ਸਾਡਾ ਗੁਰੂ ਕੱਟ ਸਕਦਾ ਹੈ। ਹੋਰ ਅਸੀਂ ਮੜ੍ਹੀਆਂ ਮਸਾਣੀਆਂ ਨੂੰ ਨਹੀਂ ਮੰਨਣਾ। ਗੁਰੂ ਵਾਲਾ ਸਿੱਖ ਜਿਹੜਾ ਉਹ ਗੁਰੂ ਨੂੰ ਹੀ ਮੰਨੇਗਾ। ਗੁਰੂ ਤੇ ਭਰੋਸਾ ਜਦੋਂ ਸਾਡਾ ਬੱਝ ਗਿਆ, ਗੁਰੂ ਦੀ ਬਾਣੀ ਨਾਲ ਅਸੀਂ ਰਿਲੇਟਡ ਹੋ ਗਏ, ਬਾਣੀ ਪੜ੍ਹੀ, ਸ਼ਬਦ ਨੂੰ ਗਾਇਆ, ਸਿਮਰਨ ਕੀਤਾ, ਉਸ ਪਰਮੇਸ਼ਰ ਤੇ ਭਰੋਸਾ ਰੱਖ ਕੇ ਗੁਰੂ ਦੇ ਦਰ ਤੇ ਆਏ, ਤਾਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨ ਵਾਲਾ ਇੱਕ ਸੱਚਾ ਪਾਤਸ਼ਾਹ, ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹੋ। ਇੱਥੇ ਸਮਾਪਤੀ ਹੈ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਧੰਨਵਾਦ। ਆਓ ਅਨੰਦ ਸਾਹਿਬ ਛੇ ਪੌੜੀਆਂ ਦੇ ਜਾਪ ਕਰਕੇ ਗੁਰ ਚਰਨਾਂ 'ਚ ਅਰਦਾਸ ਕਰੀਏ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ। ਸਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸਾਚਾ ਨਾਮ ਮੇਰਾ। ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਏ ਵਡਿਆਈਆਂ। ਕਹਿ ਨਾਨਕ ਸੁਨੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਲਾਗੇ। ਕਹਿ ਨਾਨਕ ਤਹ ਸੁਖ ਹੋਆ ਤਿਤ ਕਰ ਅਨਹਦ। ਅਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤ ਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।